ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਵੀਡੀਓ ਬਾਈ ਜਲਦ ਨਹੀਂ ਪੈ ਸਕਦੀ, ਆਪਾਂ ਮਾਫੀ ਚਾਹੁੰਦੇ ਆ ਤੇ ਥੋੜ੍ਹੇ ਬਿਜੀ ਰਹਿਣਾ ਬਾਜੀਆਂ ਕਰਕੇ, ਤੁਹਾਨੂੰ ਵੀ ਪਤਾ ਬਾਈ। ਤੇ ਕਰਾਉਣਾ ਤੁਹਾਨੂੰ ਸ਼ੌਂਕ ਅੱਜ ਆਪਾਂ। ਬਾਹਲੇ ਟੌਪ ਦੇ ਕਬੂਤਰ ਆ ਬਾਈ ਇਹ, ਨਜਾਇਜ਼ ਹੀ। ਇਹ ਕਬੂਤਰ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਬਾਈ, ਇਹ ਸੇਲ ਨੇ ਸਾਰੇ ਕਬੂਤਰ। ਇਹ ਆਪਣਾ ਭਰਾ ਫੌਜੀ ਆ। ਕਬੂਤਰਾਂ ਨੂੰ ਖੁਰਾਕ ਬਹੁਤ ਜ਼ਿਆਦਾ ਪਾਈ ਹੋਈ ਆ। ਛੁੱਟੀ ਬਾਈ ਖਤਮ ਹੋ ਗਈ ਆਪਣੇ ਭਰਾ ਦੀ, ਇਕੱਲਾ ਬੰਦਾ ਗਾ, ਜਿੰਨੇ ਕੁ ਉਹ ਤੋਂ ਛੱਡੇ ਗਏ ਛੱਡ ਤੇ, ਤੇ ਬਾਕੀ ਉਹ ਕਹਿੰਦਾ ਆਪਾਂ ਸੇਲ ਕਰ ਦਿੰਦੇ ਆ। ਬੱਚਿਆਂ ਵਾਲੇ ਕਬੂਤਰ ਵੀ ਹੈਗੇ ਇਹਨਾਂ 'ਚ ਤੇ ਬਾਜ਼ੀਆਂ ਛੱਡਣ ਵਾਸਤੇ ਵੀ ਕਬੂਤਰ ਆ। ਕਬੂਤਰ ਤੁਹਾਨੂੰ ਆਪ ਹੀ ਦੀਂਹਦੇ ਆ ਬਾਈ ਕਿਹੋ ਜਿਹਾ ਖੁਰਾਕ ਖਾਧੀ ਹੋਈ ਆ ਕਬੂਤਰਾਂ ਦੀ, ਨਸਲ ਦੇ ਕਬੂਤਰ ਨੇਗੇ। ਇਸ ਲਈ ਆਪਾਂ ਕਬੂਤਰ ਇਹ ਸੇਲ ਕਰ ਰਹੇ ਹਾਂਗੇ। ਕਬੂਤਰਾਂ ਦੀ ਗਾਰੰਟੀ ਉੱਡਣ ਆਡਣ ਦੀ ਬਾਈ ਫੁੱਲ। ਕਬੂਤਰ ਤੁਸੀਂ ਦੇਖ ਹੀ ਸਕਦੇ ਹੋ, ਪੂਰੇ ਵਧੀਆ ਟੌਪ ਕਬੂਤਰ ਨੇਗੇ। ਥੱਲੇ ਵੀ ਬੈਠੇ, ਇੱਧਰ ਤੁਹਾਨੂੰ ਦਿਖਾਉਣਾ ਕਬੂਤਰ। ਜਿਹੜੇ ਮੇਰੇ ਭਰਾ ਨੇ ਬਾਜ਼ੀਆਂ ਛੱਡਣ ਵਾਸਤੇ ਜਾਂ ਬੱਚੇ ਕਢਾਉਣ ਵਾਸਤੇ ਕਬੂਤਰ ਲੈ ਜਾਣੇ ਆ, ਪੂਰੇ ਵਧੀਆ ਕਬੂਤਰ ਆ ਬਾਈ, ਦੇਖ ਲਓ ਤੁਸੀਂ। ਆਹ ਦੇਖ ਲਓ ਕਬੂਤਰ, ਸਾਰਾ ਸਿਆਲ ਬਾਈ ਖੁਰਾਕ ਖਾਧੀ ਹੋਈ ਇਹਨਾਂ ਦੀ ਕਬੂਤਰਾਂ ਦੀ। ਦੇਖ ਲਓ, ਪੂਰੇ ਟੌਪ ਕਬੂਤਰ ਨੇ ਬਾਈ। ਕਬੂਤਰ ਤਕਰੀਬਨ ਬਾਈ ਸਾਰੇ ਹੈਗੇ ਆ, ਜਿਹੜਾ ਬੰਦਾ ਇਕੱਠੇ ਲਊਗਾ ਉਹਨੂੰ ਆਪਾਂ ਸਸਤੇ ਵੀ ਦੇ ਦਾਂਗੇ, ਠੀਕ ਆ। ਮਤਲਬ ਹੋਣਗੇ 30-40 ਦੇ ਗੇੜ। ਦੂਜੇ ਖੁੱਡੇ 'ਚ ਵੀ ਦਿਖਾਉਣਾ ਤੁਹਾਨੂੰ ਉੱਧਰਲੀ ਸਾਈਡ। ਇਹ ਐਂ ਬਾਈ ਕਿਸੇ ਦੇ ਕੰਮ ਆ ਜਾਣਗੇ, ਅਗਲਾ ਕੋਈ ਸ਼ੌਂਕ ਪੂਰਾ ਕਰ ਲੂਗਾ ਉਰੇ, ਨਹੀਂ ਇਹ ਐਂ ਬੈਠੇ ਰਹਿਣਗੇ। ਬੰਦਾ ਇਕੱਲਾ ਆਰਮੀ 'ਚ ਆ ਬਾਈ ਆਪਣਾ, ਕੋਈ ਛੱਡ ਲੂਗਾ, ਸ਼ੌਂਕ ਪੂਰਾ ਹੋ ਜੂ ਕਿਸੇ ਦਾ। ਕਬੂਤਰ ਦੇਖੋ ਤੁਸੀਂ, ਉਹ ਨਰ ਸੀਗੇ, ਆਹ ਮਾਦੀਆਂ ਨੇ ਬਾਈ। ਕਬੂਤਰ ਪੂਰੇ ਟੌਪ ਨੇ। ਜਿਹੜੇ ਮੇਰੇ ਭਰਾ ਨੇ ਕੋਈ ਸ਼ੌਂਕ ਕਰਨਾ, ਲਿਜਾ ਕੇ ਉਡਾਉਣੇ ਨੇ, ਚਾਹੇ ਬੱਚੇ ਕਢਾਉਣੇ ਨੇਗੇ, ਕਬੂਤਰ ਤੁਸੀਂ ਆਪ ਹੀ ਦੇਖ ਲਓ, ਪੂਰੇ ਟੌਪ ਕਬੂਤਰ ਨੇ। ਖੁਰਾਕ ਪਾਈ ਹੋਈ ਹੈ, ਕੋਈ ਐ ਨਹੀਂ ਹੈਗਾ ਕਣਕ ਵਾਲੇ ਕਬੂਤਰ ਨੇ ਬਾਈ ਇਹ। ਥੱਲੇ ਬੈਠੀਆਂ ਨੇ ਕਬੂਤਰੀਆਂ, ਤੁਹਾਨੂੰ ਦਿਖਾਉਣੇ।
ਆਹ ਦੇਖ ਲਓ, ਉਹ ਡੱਬੀ ਬੈਠੀ ਆ, ਕਿੰਨੀ ਸੋਹਣੀ ਕਬੂਤਰੀ ਆ। ਵਿੱਚ ਬੱਚੇ ਵੀ ਹੈਗੇ ਆ ਬਾਈ 8-10, ਜੇ ਕਿਸੇ ਨੇ ਬੱਚੇ ਲੈਣੇ ਹੋਣ ਤਾਂ ਬੱਚੇ ਵੀ ਹੈਗੇ ਆ। ਆਹ ਬੱਚਾ ਬੈਠਾ ਰੱਤਾ ਜਿਹਾ, ਆਹ ਕਾਲੀਆਂ ਦਾ ਵੀ ਬੱਚਾ ਹੈਗਾ। ਵਿੱਚ ਪੱਠੇ ਵੀ ਹੈਗੇ ਆ। ਹੈਗੇ ਨੇ ਤਕਰੀਬਨ ਬਾਈ 30-40 ਕਬੂਤਰ ਹੈਗੇ ਆ। ਜੇ ਕਿਸੇ ਭਰਾ ਨੇ ਆਪਣੇ ਜਾਣੀ ਇਕੱਠੇ ਸਾਰੇ ਲਊਗਾ ਤਾਂ ਆਪਾਂ ਸਸਤੇ ਵੀ ਦੇ ਦਾਂਗੇ, ਜੇ ਘੱਟ ਲਊਗਾ ਤਾਂ ਉਹੋ ਜਿਹਾ ਹਿਸਾਬ ਕਿਤਾਬ ਆ, ਹਨਾ। ਕਬੂਤਰ ਸਾਰੇ ਟਾਂਗੀ ਤੇ ਲੱਗੇ ਹੋਏ ਨੇ, ਉੜਦੇ ਵੀ ਹੈਗੇ ਸੀ। ਮੰਨ ਲਾ ਬਸ ਕੱਲ੍ਹ ਜਾਂ ਪਰਸੋਂ ਨੂੰ ਬਾਈ ਨੇ ਜਾਣਾ ਗਾ। ਜੇ ਕਿਸੇ ਨੇ ਭਰਾ ਨੇ ਲਿਜਾ ਕੇ, ਛਤਰੀ ਵੀ ਨਾਲ ਦੇ ਦਾਂਗੇ, ਕੱਪੜਾ ਤੁਹਾਨੂੰ ਦੇ ਦਾਂਗੇ ਨਾਲ, ਜੇ ਕਿਸੇ ਨੇ ਲਿਜਾਣੇ ਨੇ, ਉਡਾਉਣੇ ਨੇ, ਹਨਾ। ਆਹ ਦੇਖ ਲਓ। ਤੇ ਕਨੈਕਟ ਨੰਬਰ ਆਪਣਾ ਹੈਗਾ ਬਾਈ 7696032300, 7696032300 ਬਾਈ।